ਅੱਜ ਸਾਡੇ ਦੇਸ਼ ਦੇ ਪ੍ਰੇਰਣਾ ਸਰੋਤ ਤੇ ਮੈਂ ਸਮਝਦਾ ਦੁਨੀਆ 'ਚ ਜੇ ਕਿਸੇ ਪੋਲੀਟੀਕਲ ਲੀਡਰ ਦੇ ਤੌਰ ਤੇ ਦੇਖੀਏ ਤਾਂ ਜੇ ਉਹ ਕੋਈ ਲੋਕ ਨਾਂ ਲੈਂਦੇ ਆ ਤਾਂ ਉਹ ਸਾਡੇ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਦਾ ਲੈਂਦੇ ਆ। ਤੇ ਅੱਜ ਸਾਡੇ ਮਾਰਗਦਰਸ਼ਨ, ਸਾਡੇ ਦੇਸ਼ ਦੇ ਸਤੰਭ ਸ਼੍ਰੀ ਨਰਿੰਦਰ ਮੋਦੀ ਜੀ ਦਾ ਅੱਜ ਜਨਮ ਦਿਹਾੜਾ ਹੈ, ਜਨਮ ਦਿਨ ਆ। ਜਿੱਥੇ ਮੈਂ ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਨਾਲ ਦੀ ਨਾਲ ਵਾਹਿਗੁਰੂ ਮੂਹਰੇ ਅਰਜ਼ੋਈ ਬੇਨਤੀ ਕਰਦਾ, ਪ੍ਰਮਾਤਮਾ ਨਰਿੰਦਰ ਮੋਦੀ ਜੀ ਨੂੰ ਉਹਨਾਂ ਦੀ ਸਿਹਤ, ਉਹਨਾਂ ਦੀ ਲੰਬੀ ਉਮਰ ਹੋਵੇ, ਕਿਉਂਕਿ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਲਈ ਮਾਰਗਦਰਸ਼ਨ ਨੇ। ਸਾਡੇ ਨੌਜਵਾਨਾਂ ਲਈ, ਉਹਨਾਂ ਦਾ ਭਵਿੱਖ ਸਵਾਰਨ ਲਈ ਦਿਨ ਰਾਤ ਮਿਹਨਤ ਕਰਦੇ ਆ। ਤੇ ਇਸ ਕਰਕੇ ਸਾਨੂੰ ਤੇ ਸਾਡੇ ਦੇਸ਼ ਵਾਸੀਆਂ ਨੂੰ ਬਹੁਤ ਵੱਡੀ ਉਹਨਾਂ ਦੀ ਲੋੜ ਆ, ਉਹਨਾਂ ਦੀ ਲੀਡਰਸ਼ਿਪ ਦੀ ਲੋੜ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੀ ਲੋੜ ਆ। ਇਸ ਕਰਕੇ ਅਖੀਰ 'ਚ ਫੇਰ ਇੱਕ ਵਾਰ, ਜਿੱਥੇ ਕਿ ਸਾਰੇ ਮੈਂ ਸਮਝਦਾ ਅੱਜ ਭਾਰਤੀ, ਹਰ ਹਿੰਦੁਸਤਾਨੀ, ਹਰ ਇੰਡੀਅਨ ਅੱਜ ਨਰਿੰਦਰ ਮੋਦੀ ਜੀ ਲਈ ਆਪਣੇ ਆਪਣੇ ਤਰੀਕੇ ਨਾਲ ਗੁਰੂ ਮਹਾਰਾਜ ਤੋਂ ਉਹਨਾਂ ਦੀ ਲੰਬੀ ਉਮਰ ਤੇ ਸਵਾਸਥ ਲਈ, ਉਹਨਾਂ ਲਈ ਆਪਣੇ ਆਪਣੇ ਤਰੀਕਿਆਂ ਨਾਲ ਵੀ ਗੁਰੂ ਮਹਾਰਾਜ ਜੀ ਨੂੰ, ਦੇਵੀ ਦੇਵਤਿਆਂ ਦੇ ਮੂਹਰੇ ਮੰਗ ਮੰਗੂਗਾ। ਉੱਥੇ ਮੈਂ ਫੇਰ ਅਖੀਰ 'ਚ ਉਹਨਾਂ ਨੂੰ ਵਧਾਈ ਦਿੰਨਾ ਤੇ ਸਾਡੇ ਸਾਰਿਆਂ ਦੇ ਜਿਹੜੇ ਅਸੀਂ ਉਹਨਾਂ ਤੋਂ ਉਮਰ 'ਚ ਛੋਟੇ ਆ, ਸਾਡੇ ਸਿਰ ਤੇ ਉਹਨਾਂ ਦਾ ਇਸੇ ਤਰੀਕੇ ਨਾਲ ਅਸ਼ੀਰਵਾਦ ਬਣਿਆ ਰਹੇ ਤੇ ਉਹ ਸਾਰੇ ਦੇਸ਼ ਨੂੰ, ਦੇਸ਼ ਵਾਸੀਆਂ ਨੂੰ ਇਸੇ ਤਰੀਕੇ ਨਾਲ ਖੁਸ਼ੀਆਂ ਵੰਡਦੇ ਰਹਿਣ। ਧੰਨਵਾਦ। ਅੱਜ ਸਾਡੇ ਦੇਸ਼ ਦੇ ਪ੍ਰੇਰਣਾ ਸਰੋਤ ਤੇ ਮੈਂ ਸਮਝਦਾ ਦੁਨੀਆ 'ਚ ਜੇ ਕਿਸੇ ਪੋਲੀਟੀਕਲ ਲੀਡਰ ਦੇ ਤੌਰ ਤੇ ਦੇਖੀਏ ਤਾਂ ਜੇ ਉਹ ਕੋਈ ਲੋਕ ਨਾਂ ਲੈਂਦੇ ਆ ਤਾਂ ਉਹ ਸਾਡੇ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਦਾ ਲੈਂਦੇ ਆ। ਤੇ ਅੱਜ ਸਾਡੇ ਮਾਰਗਦਰਸ਼ਨ, ਸਾਡੇ ਦੇਸ਼ ਦੇ ਸਤੰਭ ਸ਼੍ਰੀ ਨਰਿੰਦਰ ਮੋਦੀ ਜੀ ਦਾ ਅੱਜ ਜਨਮ ਦਿਹਾੜਾ ਹੈ, ਜਨਮ ਦਿਨ ਆ। ਜਿੱਥੇ ਮੈਂ ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਨਾਲ ਦੀ ਨਾਲ ਵਾਹਿਗੁਰੂ ਮੂਹਰੇ ਅਰਜ਼ੋਈ ਬੇਨਤੀ ਕਰਦਾ, ਪ੍ਰਮਾਤਮਾ ਨਰਿੰਦਰ ਮੋਦੀ ਜੀ ਨੂੰ ਉਹਨਾਂ ਦੀ ਸਿਹਤ, ਉਹਨਾਂ ਦੀ ਲੰਬੀ ਉਮਰ ਹੋਵੇ, ਕਿਉਂਕਿ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਲਈ ਮਾਰਗਦਰਸ਼ਨ ਨੇ। ਸਾਡੇ ਨੌਜਵਾਨਾਂ ਲਈ, ਉਹਨਾਂ ਦਾ ਭਵਿੱਖ ਸਵਾਰਨ ਲਈ ਦਿਨ ਰਾਤ ਮਿਹਨਤ ਕਰਦੇ ਆ। ਤੇ ਇਸ ਕਰਕੇ ਸਾਨੂੰ ਤੇ ਸਾਡੇ ਦੇਸ਼ ਵਾਸੀਆਂ ਨੂੰ ਬਹੁਤ ਵੱਡੀ ਉਹਨਾਂ ਦੀ ਲੋੜ ਆ, ਉਹਨਾਂ ਦੀ ਲੀਡਰਸ਼ਿਪ ਦੀ ਲੋੜ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੀ ਲੋੜ ਆ। ਇਸ ਕਰਕੇ ਅਖੀਰ 'ਚ ਫੇਰ ਇੱਕ ਵਾਰ, ਜਿੱਥੇ ਕਿ ਸਾਰੇ ਮੈਂ ਸਮਝਦਾ ਅੱਜ ਭਾਰਤੀ, ਹਰ ਹਿੰਦੁਸਤਾਨੀ, ਹਰ ਇੰਡੀਅਨ ਅੱਜ ਨਰਿੰਦਰ ਮੋਦੀ ਜੀ ਲਈ ਆਪਣੇ ਆਪਣੇ ਤਰੀਕੇ ਨਾਲ ਗੁਰੂ ਮਹਾਰਾਜ ਤੋਂ ਉਹਨਾਂ ਦੀ ਲੰਬੀ ਉਮਰ ਤੇ ਸਵਾਸਥ ਲਈ ਉਹਨਾਂ ਲਈ ਆਪਣੇ ਆਪਣੇ ਤਰੀਕਿਆਂ ਨਾਲ ਵੀ ਗੁਰੂ ਮਹਾਰਾਜ ਜੀ ਨੂੰ, ਦੇਵੀ ਦੇਵਤਿਆਂ ਦੇ ਮੂਹਰੇ ਮੰਗ ਮੰਗੂਗਾ। ਉੱਥੇ ਮੈਂ ਫੇਰ ਅਖੀਰ 'ਚ ਉਹਨਾਂ ਨੂੰ ਵਧਾਈ ਦਿੰਨਾ ਤੇ ਸਾਡੇ ਸਾਰਿਆਂ ਦੇ ਜਿਹੜੇ ਅਸੀਂ ਉਹਨਾਂ ਤੋਂ ਉਮਰ 'ਚ ਛੋਟੇ ਆ, ਸਾਡੇ ਸਿਰ ਤੇ ਉਹਨਾਂ ਦਾ ਇਸੇ ਤਰੀਕੇ ਨਾਲ ਅਸ਼ੀਰਵਾਦ ਬਣਿਆ ਰਹੇ ਤੇ ਉਹ ਸਾਰੇ ਦੇਸ਼ ਨੂੰ, ਦੇਸ਼ ਵਾਸੀਆਂ ਨੂੰ ਇਸੇ ਤਰੀਕੇ ਨਾਲ ਖੁਸ਼ੀਆਂ ਵੰਡਦੇ ਰਹਿਣ। ਧੰਨਵਾਦ।